ਫਤਿਹ, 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 ਆ ਚਲੀਏ ਆਪਾਂ, ਚਲੋ ਚਲੀਏ। ਇੱਧਰ ਆ ਨਾ ਕਾਕੇ, ਤੂੰ ਥੋੜ੍ਹੀ ਦੇਰ ਇੱਥੇ ਬਹਿ ਜਾ, ਠੀਕ ਹੈ? ਜਾਂ ਨੀਨੀ ਕਰ ਲੈ, ਨੀਨੀ ਕਰ ਲੈ ਥੋੜ੍ਹੀ ਦੇਰ, ਓਕੇ? ਆਪਾਂ ਮੇਰੀ ਗੱਲ ਸੁਣ ਨਾ, ਗੱਲ ਤੇ ਸੁਣ ਇੱਕ। ਤੂੰ ਇੱਥੇ ਬਹਿ, ਮੰਮਾ ਨੇ ਕੱਪੜੇ ਧੋਣੇ ਆ, ਤੂੰ ਨੀਨੀ ਕਰ ਲੈ, ਠੀਕ ਹੈ? ਮੇਰੀ ਗੱਲ ਹੀ ਨਹੀਂ ਸੁਣਦਾ ਇਹ ਮੁੰਡਾ। ਵੇਖ ਕਿੱਦਾਂ ਢੀਠ ਬਣਿਆ ਹੋਇਆ ਹੈ, ਹੈਨਾ? ਚੱਲ ਆਪਾਂ ਖੇਡੀਏ, ਚੱਲ ਗੋਲ ਗੋਲ ਕਰੀਏ, ਗੋਲ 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 ਗੋਲ। ਅੱਛਾ, ਡੁੰਮ ਲੱਕ ਲੱਕ ਕਰੀਏ, ਡੁੰਮ ਲੱਕ ਲੱਕ।
ਨਹੀਂ, ਹੁਣ ਬੱਚੇ ਨਾਲ ਹੀ ਲੱਗੇ ਰਹਿਣਾ, ਕੰਮ ਕੋਈ ਨਹੀਂ ਕਰਨਾ? ਧੁੱਪ ਵੇਖ ਕਿੰਨੀ ਚੜ੍ਹੀ ਹੈ, ਤੇ ਕੱਪੜੇ ਧੋ ਲੈ, ਕੰਮ ਮੁਕਾ।
ਮੰਮੀ, ਜਦੋਂ ਇਹ ਸੋਏਗਾ ਉਦੋਂ ਹੀ ਧੋਵਾਂਗੀ ਨਾ ਕੱਪੜੇ।
ਤੂੰ ਸੋਏਗਾ, ਨਹੀਂ ਸੌਂਦਾ, ਜ਼ਰੂਰੀ ਸਵਾਣਾ ਵਾ?
ਪਾਣੀ ਵਿੱਚ ਹੱਥ ਪਾਏਗਾ।
ਤੇ ਕੋਈ ਖਿਲੌਣੇ ਦੇ, ਉਹ ਖੇਲੇ ਉਹਦੇ ਨਾਲ।
ਉਹ ਸੁੱਟੀ ਜਾਂਦਾ ਜੇ ਖਿਡੌਣੇ।
ਉਹ ਕੁਛ ਨਹੀਂ ਹੁੰਦਾ, ਮੈਂ ਬੈਠੀ ਹਾਂ ਕੋਲ, ਰੱਖ ਇਹਨੂੰ ਇੱਥੇ ਬਿਠਾ।
ਤੁਸੀਂ ਸਾਂਭ ਕੇ ਵੇਖ ਲਓ, ਤੁਹਾਡੇ ਕੋਲ ਸਾਂਭਿਆ ਜਾਏਗਾ ਤੇ।
ਹਾਂ, ਤੇ ਖਿਲੌਣੇ ਦੇ, ਉਹਦਾ ਬਹਾਨਾ ਮਾਰ ਕੇ ਤੇ ਬੈਠੀ ਰਹਿੰਦੀ ਆ ਨਾਲ।
ਉਹ ਪਾਣੀ
ਕੰਮ ਮੁੱਕਣ ਨਹੀਂ ਦਿੰਦੀ ਘਰ ਦਾ ਕੰਮ। ਕਿੰਨਾ ਪਿਆ ਘਰ ਦਾ ਕੰਮ?
ਰੋਂਦਾ ਏ ਤਾਂ ਮੈਂ ਉਹਨੂੰ ਚੁੱਕਿਆ ਸੀ। ਆਹ ਵੇਖ ਲਓ, ਤੁਸੀਂ ਆਪੇ ਵੇਖ ਲਿਓ।
ਕੋਈ ਨਾ, ਖਿਲੌਣੇ ਦੇਂਗੀ ਤੇ ਤਦ ਨਾ ਉਹਨੇ ਚੰਬੜੇ ਰਹਿਣਾ ਤੇਰੇ ਨਾਲ ਹੀ।
ਉਹ ਮੈਂ ਵੇਖੋ ਭੁਜੀਆ ਦਾ ਪੈਕੇਟ ਵੀ ਲੈ ਕੇ ਆਈ ਰਸੋਈ ਚੋਂ।
ਤੇ ਖੁਆ ਫੇਰ ਉਹਨੂੰ।
ਆਹ ਵੇਖ ਲਓ ਤੁਸੀਂ। ਇਹ ਲੈ, ਇਹ ਲੈ, ਇਹ ਲੈ ਚੀਜੀ। ਚੀਜੀ ਖਾਣੀ ਹੈ? ਡੋਲ੍ਹੀਂ ਨਾ, ਠੀਕ ਹੈ? ਦਾਦੀ ਮੰਮਾ ਨੂੰ ਫੜਾ ਦੋ।
ਦੇ ਦੋ, ਦੇ ਦੋ।
ਦਾਦੀ ਨੂੰ ਫੜਾ ਦੇ, ਦਾਦੀ ਨੂੰ।
ਦੇ ਦੇ, ਦੇ ਦੇ।
ਚੱਲ ਫੜਾ ਦੇ ਜਲਦੀ।
ਦੇ ਦੇ।
ਦਿੰਦਾ ਵੀ ਨਹੀਂ ਨਾ।
ਦੇ ਦੇ।
ਇਹਨੇ ਸਾਰਾ ਡੋਲ੍ਹ ਕੇ ਹੀ ਸਾਹ ਲੈਣਾ ਹੈ।
ਇਹ ਵੇਖ, ਹੁਣ ਵੀ ਤੇ ਬੈਠਾ ਹੈ ਕਿ ਨਹੀਂ ਬੈਠਾ?
ਉਹ ਹੁਣ ਭੁਜੀਆ ਦੇਂਦੇ ਪਏ ਹੋ ਨਾ, ਤਾਂ ਕਰਕੇ।
ਭੁਜੀਏ ਦੀ ਨਹੀਂ ਗੱਲ ਹੋਈ, ਵੈਸੇ ਤੂੰ ਬਹਾਨੇ ਬੜੇ ਮਾਰਦੀ ਹੈ।
ਚਲੋ।
ਉਹਦੇ ਬਹਾਨੇ ਬੈਠੀ ਰਹਿੰਦੀ ਹੈ, ਕੰਮ ਮੁਕਾਣਾ ਨਹੀਂ।
ਮੈਂ ਕੱਪੜੇ ਹੁਣ ਧੋ ਆਵਾਂ।
ਹਾਂ।
ਤੁਸੀਂ ਆਰੇ ਲਾ ਲੋਗੇ 1.5-2 ਘੰਟੇ?
ਲਾ ਲਾਂਗੀ, ਜਾ ਤੂੰ ਕੱਪੜੇ ਧੋ।
ਧਿਆਨ ਰੱਖਿਓ।
ਹਾਂ, ਧਿਆਨ ਹੀ ਹੈ।
ਠੀਕ ਹੈ, ਚੰਗਾ।
ਤੇਰੇ ਤੋਂ ਵਧੀਆ ਹੀ ਧਿਆਨ ਰੱਖਾਂਗੀ, ਘਬਰਾ ਨਾ। ਤੇਰੀ ਮਾਂ ਨੂੰ ਨਾ ਐਵੇਂ ਆਦਤਾਂ ਪਈਆਂ ਹੀ ਐ ਬਹਾਨੇ ਮਾਰਨ ਦੀਆਂ, ਕੰਮ ਚੋਰ ਨਾ ਹੋਵੇ ਤੇ। ਵੇ ਮੁੰਡਾ ਖੇਡਦਾ ਨਹੀਂ ਪਿਆ ਚੰਗਾ ਭਲਾ, ਬੈਠੀ ਰਹਿੰਦੀ ਉਹਦੇ ਆਰ ਨਾਲ ਆਪ ਵੀ। ਕੰਮ ਕਰਨਾ ਕੋਈ ਨਹੀਂ, ਬਹਾਨੇ ਮਾਰੀ ਜਾਣੇ ਆ। ਇਹ ਨਹੀਂ ਖਲੋਂਦਾ, ਉਹ ਨਹੀਂ ਖਲੋਂਦਾ। ਖਿਲੌਣੇ ਖਲੂਣੇ ਦੇ, ਆਪੇ ਉਹ ਖੇਲੇਗਾ।
ਹੁਣ ਵੀ ਤੇ ਮੰਮੀ ਲੈ ਕੇ ਬੈਠੇ ਹੀ ਨੇ। ਇਹੀਓ ਪਹਿਲਾਂ ਲੈ ਕੇ ਬਹਿ ਜਾਂਦੇ ਤੇ ਮੈਂ ਵੀ ਜਲਦੀ ਵਿਹਲੀ ਹੋ ਜਾਣਾ ਸੀ। ਐਵੇਂ ਬੋਲੀ ਜਾਂਦੇ ਨੇ।
ਬਹਿ ਜਾ ਤੂੰ ਵੀ ਚੁੱਪ ਕਰਕੇ, ਐਵੇਂ ਰੋਈ ਜਾਨਾ ਨਾ। ਉਹਨੂੰ ਕੰਮ ਕਰਨ ਦਿਆ ਕਰ, ਕੰਮ ਕਿੰਨੇ ਕਰਨਾ ਘਰ ਦਾ? ਆ ਫੇਰ ਕੀ ਹੋਇਆ? ਕੰਮ ਕਰਨ ਦੇ ਉਹਨੂੰ, ਉਹਦੇ ਅੱਗੇ ਕੰਮ ਚੋਰ ਹੈਗੀ ਹੈ। ਕੰਮ ਕਰਦੀ ਨਹੀਂ, ਸਾਰਾ ਦਿਨ ਲਿਚ ਲਿਚ ਪਈ ਰਹਿੰਦੀ ਹੈ ਤੇ ਕੰਮ ਦੀ ਲਿੰਜੜਾ ਵਾਂਗ ਲੱਗੀ ਰਹਿੰਦੀ ਹੌਲੀ ਹੌਲੀ। ਹੱਥੋਂ ਨਿਕਲਦਾ ਨਹੀਂ ਕੰਮ, ਗੱਲਾਂ ਬਣਾਈ ਜਾਏਗੀ ਬਸ। ਸਰਦੀ ਤੇ ਇਹਦੇ ਲਈ ਵੱਖਰੀ ਹੈ, ਸਾਰੇ ਲਈ ਸਰਦੀ ਹੈ। ਕੰਮ ਕਰਕੇ ਤੂੰ ਵਿਹਲੀ ਹੋ ਫਟਾਫਟ, ਮਿੰਟ ਬਾਅਦ ਉਹਦੇ ਸਿਰਹਾਣੇ ਆ ਕੇ ਬਹਿ ਜਾਂਦੀ ਹੈ।
ਕੱਪੜੇ ਧੁੱਪਦੇ ਪਏ ਨੇ, ਤਬ ਤੱਕ ਨਾ ਮੈਂ ਭਾਂਡੇ ਮਾਂਜ ਆਵਾਂ। ਮੁੰਡਾ ਵੀ ਰੋਂਦਾ ਪਿਆ, ਮੈਂ ਜਲਦੀ ਜਲਦੀ ਕੰਮ ਕਰ ਲਾਂ ਫਟਾਫਟ। ਆਈ ਪੁੱਤਰ। ਫਤਿਹ, ਚੁੱਪ ਕਰ ਜਾ, ਦਾਦੀ ਕੋਲ ਬਹਿ ਜਾ, ਮੈਂ ਆ ਗਈ। ਆ ਗਈ ਪੁੱਤਰ, ਆ ਗਈ।
ਆਹੇ ਰੋਂਦਾ ਹੀ ਰਹਿੰਦਾ, ਖਰੇ ਕੀ ਮਾਂ ਨੇ ਸਿਖਾਇਆ। ਜੇ ਦੇਖੋ, ਕੋਈ ਕੰਮ ਨਾ ਕਰਨ ਦੇਣਾ ਨਹੀਂ ਕਿਸੇ ਨੂੰ, ਨਾ ਆਰਾਮ ਨਾਲ ਬੈਠਾ ਜਾਂਦਾ ਹੈ। ਕੋਈ ਦੋ ਚਾਰ ਖਿਡੌਣਿਆਂ ਨਾਲ ਹੀ ਬੱਚਾ ਖੇਡ ਲੈਂਦਾ। ਮੈਂ ਚੁੱਕੀ ਰੱਖਦੀ ਹਰ ਵੇ, ਆਦਤਾਂ ਹੀ ਗੰਦੀਆਂ ਪਾ ਛੱਡੀਆਂ ਨੇ। ਆ ਗਈ ਆ, ਆ ਗਈ ਆ, ਬਸ ਰੋਈ ਜਾ। ਆ, ਆ ਮੇਰੇ ਰਾਜਾ, ਆ ਜਾ, ਆ ਜਾ, ਆ ਜਾ। ਛੋਨਾ, ਮੇਰੇ ਛੋਨਾ, ਨੋਨਾ।
ਆ ਗਈ, ਆ ਗਈ, ਆ ਗਈ।
ਆ ਮੰਮਾ ਚੱਲੀ।
ਲਿਆਓ ਮੰਮੀ, ਮੈਨੂੰ ਫੜਾ ਦਿਓ।
ਫੜ, ਫੜ।
ਆ ਜਾ। ਵੇਖਿਆ, ਤੁਹਾਨੂੰ ਮੈਂ ਕਿਹਾ ਸੀ ਨਾ ਕਿ ਨਹੀਂ ਉਹਨੇ ਚੁੱਪ ਕਰਨਾ। ਫਿਰ ਤੁਸੀਂ
ਨਹੀਂ ਰੋਇਆ, ਪਹਿਲਾਂ ਤਾਂ ਬੈਠਾ ਰਿਹਾ ਵਾ।
ਉਹ ਭੁਜੀਆ ਖਾਂਦਾ ਪਿਆ ਸੀ, ਉਹਦਾ ਢਿੱਡ ਭਰ ਗਿਆ, ਹੁਣ ਰੋਣ ਲੱਗ ਗਿਆ ਉਹ। ਉਹਨੂੰ ਭੁੱਖ ਲੱਗੀ ਸੀ।
ਤੇ ਦੁੱਧ ਪਿਲਾ ਲੈ, ਇਹ 'ਚ ਕਿਹੜੀ ਗੱਲ ਹੈ?
ਮੈਂ ਤਾਂਹੀਓ ਕਹਿ ਰਹੀ ਸੀ, ਮੈਨੂੰ ਕੰਮ ਅਜੇ ਰਹਿਣ ਦਿਓ।
ਲਿਆ ਬਣਾ ਕੇ। ਹਾਂ, ਦੁੱਧ।
ਪਹਿਲਾਂ ਮੈਂ ਇਹਨੂੰ ਸਵਾ ਲਾਂ, ਫਿਰ ਕੰਮ ਕਰ ਲਾਂਗੀ।
ਨਹੀਂ, ਕੁਛ ਨਹੀਂ ਹੋ ਗਿਆ, ਦੋ ਅੱਥਰੂ ਨਿਕਲੇ, ਕੀ ਹੋ ਗਿਆ ਤੈਨੂੰ?
ਉਹ ਇਹਨੂੰ ਪਹਿਲਾਂ ਸਵਾ ਲੈਂਦੀ ਆ ਨਾ, ਆਰਾਮ ਨਾਲ ਸੁੱਤਾ ਰਹੇਗਾ, ਫਿਰ ਮੇਰੇ ਕੰਮ ਸਾਰੇ ਹੋ ਜਾਣੇ ਨੇ।
ਤਾਂ ਕੀ ਹੋ ਗਿਆ? ਘਬਰਾ ਕਿਉਂ ਗਈ ਐ ਜੇ ਰੋ ਪਿਆ ਤੇ?
ਦੁਪਹਿਰ ਦੀ ਰੋਟੀ ਵੀ ਬਣਾਣੀ ਹੈ, ਆਉਣ ਵਾਲੇ ਨੇ ਉਹ।
ਕੋਈ ਗੱਲ ਨਹੀਂ, ਲੈ ਮੈਂ ਫੜਾਂ।
ਹਾਂਜੀ। ਤੁਹਾਡੇ ਕੋਲ ਫੇਰ ਚੁੱਪ ਨਹੀਂ ਕਰਨਾ, ਫੇਰ ਤੁਸੀਂ ਬੋਲੀ ਜਾਣਾ ਹੈ। ਉਹ ਵੇਖੋ ਰੋਂਦਾ ਕਿੰਨਾ ਪਿਆ ਹੈ।
ਨਿਆਣੇ ਇਸ ਤਰ੍ਹਾਂ ਹੀ ਰੋਂਦੇ ਆ ਤੇ ਇੰਜ ਹੀ ਪਲਦੇ ਆ। ਤੂੰ ਦੁੱਧ ਗਰਮ ਕਰ, ਰਜਾਈ ਰੱਖ ਨਾਲੇ, ਮੈਂ ਲੈ ਕੇ ਲੰਮੇ ਪੈਨੀ ਆ ਨਾਲ।
10 ਕੁ ਮਿੰਟ ਮੈਂ ਫੀਡ ਕਰਾ ਲਾਂ, ਫਿਰ ਚੁੱਪ ਕਰ ਜਾਏਗਾ ਤੇ ਫਿਰ ਮੈਂ ਚਲੀ ਜਾਂਦੀ ਹਾਂ ਰੋਟੀ ਬਣਾਉਣ।
ਉਹ ਮੇਰਾ ਮੁੰਡਾ ਭੁੱਖਾ ਚਲੇ ਜਾਏਗਾ ਦੁਕਾਨ ਤੇ।
ਮੈਂ ਮੰਮੀ ਹੁਣ ਤੁਹਾਨੂੰ ਕਿੱਦਾਂ ਸਮਝਾਵਾਂ, ਤੁਸੀਂ ਸਮਝਦੇ ਵੀ ਨਹੀਂ ਹੋ ਨਾ।
ਸਮਝ ਨਹੀਂ ਪਈ, ਫੜਾ ਦੇ, ਦੁੱਧ ਪਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਠੀਕ ਹੋ?
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਭਾਬੀ ਤੁਸੀਂ?
ਹਾਂ, ਠੀਕ।
ਮੈਂ ਵਧੀਆ।
ਹਾਂ।
ਇਹ ਇੰਨਾ ਰੋਣ
ਮੇਰਾ ਬੁੱਬਾ, ਮੇਰਾ ਬੁੱਬਾ ਰੋਂਦਾ ਪਿਆ। ਮੇਰਾ ਬੁੱਬਾ ਰੋਂਦਾ ਪਿਆ।
ਟਾਈਮ ਹੈ, ਮੰਮੀ ਕਹਿੰਦੇ ਕੰਮ ਤੂੰ ਕਰ ਲੈ, ਮੈਨੂੰ ਸਵਾ ਦੇ।
ਨਹੀਂ, ਨਹੀਂ, ਕੰਮ ਨਾ ਕਰ ਤੂੰ, ਇਹਨੂੰ ਪਹਿਲਾਂ ਸਵਾ, ਪਹਿਲਾਂ ਤੂੰ ਕੰਮ। ਮੇਰਾ ਬੁੱਬਾ ਨਾ ਰੋਵੇ, ਨਾ ਰੋਵੇ, ਨਾ। ਚੱਲ ਪਹਿਲਾਂ ਦੁੱਧ ਪਿਲਾ।
ਉਹ ਵੇਖ ਸਾਡੇ ਘਰ ਕੌਣ ਆਇਆ ਏ? ਚਾਚੀ ਗੱਲ ਕਰੋ। ਕਾਕੇ, ਉਹ ਵੇਖ ਨਾਨੀ।
ਚਲੋ ਨਾਨੀ ਦੀ ਤਾਂ ਪੁੱਤਰ ਕੋਈ ਗੱਲ ਨਹੀਂ, ਪਹਿਲਾਂ ਇਹਨੂੰ ਅੰਦਰ ਲੈ ਕੇ ਜਾ ਤੇ ਦੁੱਧ ਪਿਲਾ।
ਦੁੱਧ ਪਿਲਾ।
ਹਾਂਜੀ, ਮੈਂ ਲੈ ਕੇ ਜਾਂਦੀ ਹਾਂ, ਇਹਨੇ ਸੋਣਾ ਹੈ ਤਾਂ।
ਹਾਂ, ਲੈ ਜਾ, ਲੈ ਜਾ ਬੱਚਾ। ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਲੈ ਜਾ, ਲੈ ਜਾ।
ਮੈਂ ਵੀ ਜਾਨੀ ਜਰਾ।
ਜਾ, ਜਾ, ਚਲੇ ਜਾ।
ਤੂੰ ਵੀ ਜਾ।
ਜਾ, ਦੋਨੇ ਜਾਣੇ ਚਲੇ ਜਾ। ਹਾਂਜੀ, ਕੀ ਹਾਲ ਜੇ?
ਠੀਕ ਹੈ, ਤੁਸੀਂ ਸੁਣਾਓ, ਪਰਿਵਾਰ ਸਾਰਾ ਠੀਕ ਹੈ? ਭਾਜੀ ਠੀਕ ਹੈ?
ਸਭ ਵਧੀਆ।
ਬੱਚੇ ਸਭ ਠੀਕ ਠਾਕ ਆ?
ਮੈਂ ਕਿਹਾ ਧੁੱਪ ਸੇਕਦੇ ਪਏ, ਧੁੱਪ ਤੇ
ਹਾਂ, ਬੈਠੇ ਸਾਂ ਇੱਥੇ ਗੱਲ ਹੀ ਕਰਨੇ ਪਏ ਸਾਂ। ਮੈਂ ਤੇ ਅੱਗੇ ਕਹਿੰਨੀ ਪਈ ਸਾਂ, ਤੂੰ ਕੰਮ ਨਾ ਕਰ, ਬਈਓ, ਆਇਓ।
ਹਾਂਜੀ, ਹਾਂਜੀ।
ਕੰਮ ਨਾ ਕਰ ਤੇ ਬੱਚਾ ਮੈਨੂੰ ਫੜਾ ਦੇ, ਮੈਂ ਤੇ ਆਪ ਹੀ ਸਾਰਾ ਕਰ ਲੈਨੀ, ਪਰ ਕੀ ਕਰਾਂ, ਤੁਹਾਡੀ ਕੁੜੀ ਨੇ ਇਹਨੂੰ ਆਦਤਾਂ ਹੀ ਬੜੀਆਂ ਮਾੜੀਆਂ ਪਾਈਆਂ ਹੀ ਆ।
ਹਾਏ ਹਾਏ ਭੈਣ ਜੀ, ਆਦਤਾਂ ਕਾਹਦੀਆਂ ਮਾੜੀਆਂ, ਮਾਸਾ ਜਿੰਨਾ ਤੇ ਹੈਗਾ।
ਲੈ ਕੇ। ਨਹੀਂ, ਮਾਸਾ ਤੇ ਫਿਰ ਟਿਕਦਾ ਨਹੀਂ ਨਾ, ਤੇ ਫਿਰ ਮੈਂ ਕਹਿੰਨੀ ਤੂੰ ਮੈਨੂੰ ਫੜਾਇਆ ਕਰ। ਤੇ ਇਸ ਤਰ੍ਹਾਂ ਬਹੁਤਾ ਨਾ ਆਪਣੇ ਨਾਲ ਰੱਖਿਆ ਕਰ।
ਨਹੀਂ ਭੈਣ ਜੀ, ਠੰਡ ਬੜੀ ਹੈਗੀ ਹੈ ਨਾ, ਬੱਚੇ ਨਹੀਂ ਟਿਕਦੇ, ਬੱਚੇ ਵੀ ਨਿੱਘ ਮੰਗਦੇ ਆ।
ਨਹੀਂ, ਉਹ ਤੇ ਹੈ ਹੀ ਹੈ। ਮੈਂ ਤੇ ਹੁਣੇ ਕਹਿੰਦੀ ਪਈ ਸੀ, ਦੁੱਧ ਦੇ ਫੀਡਰ 'ਚ ਪਾ ਤੇ ਨਾਲ ਰਜਾਈ ਰੱਖ ਤੇ ਮੈਂ ਲੰਮੇ ਪਵਾਂ ਇਹਦੇ ਨਾਲ, ਤੈਨੂੰ ਸਵਾਵਾਂ।
ਮੈਂ ਤਾਂ ਬਹੁਤਾ ਕੰਮ ਆਪ ਹੀ ਕਰ ਦਿੰਦੀ ਹਾਂ, ਇਹਨੂੰ ਕਰਨ ਹੀ ਨਹੀਂ ਦਿੰਦੀ।
ਤੁਸੀਂ ਕਰ ਲੈਂਦੇ ਹੋ ਸਾਰਾ?
ਹਾਂ, ਮੈਂ ਕਰ ਲੈਂਦੀ ਹਾਂ।
ਚਲੋ ਵਧੀਆ ਵਾ, ਸਗੋਂ ਰਲ ਮਿਲ ਕੇ ਕੰਮ
ਤੇ ਹੋਰ ਕੀ, ਜਲਦੀ ਵਿਹਲੀ ਹੁੰਦੀ, ਉਹ ਤੇ ਬੱਚਾ ਵੀ ਤੇ ਸਾਂਭਣਾ ਹੁੰਦਾ ਨਾ।
ਦੇਖੋ ਭੈਣ ਜੀ, 2 ਘੰਟੇ ਲੱਗਦੇ ਆ। ਹਾਂ। ਤੇ ਦੋ ਜਣੇ ਕੰਮ ਕਰਦੇ ਰਵੋ ਨਾ ਤੇ ਮਿੰਟੋ ਮਿੰਟੀ ਕੰਮ ਖਤਮ ਹੋ ਜਾਂਦਾ। ਤੇ ਸਾਰਾ ਦਿਨ ਵਿਹਲੇ ਹੀ ਰਹਿਣਾ ਤੇ ਭਾਵੇਂ ਰਜਾਈ 'ਚ ਸੋਵੋ ਤੁਸੀਂ, ਭਾਵੇਂ ਮੋਬਾਈਲ ਦੇਖੋ।
ਤੇ ਹੋਰ ਕੀ। ਨਹੀਂ, ਇਹਨੂੰ ਆਪ ਹੀ ਕਹਿ ਦਈਦਾ ਕਿ ਚੱਲ ਤੂੰ ਬੱਚਾ ਸੰਭਾਲ ਲੈ ਤੇ ਮੈਂ ਆਪੇ ਕੰਮ। ਕੰਮ ਕਰਨਾ ਸੌਖਾ ਭੈਣ ਜੀ, ਕੰਮ ਫਟਾਫਟ ਕਰ ਲਈਦਾ।
ਚਲੋ ਵਧੀਆ।
ਵੇਖੋ, ਹੁਣ ਵੇਖੋ ਮਿੰਨੀ ਕਿੰਨਾ ਖੁਸ਼ ਲੱਗਣ ਡਿਆ ਵਾ ਤੁਹਾਡੇ ਕੋਲ ਆ ਕੇ, ਕਿੰਨਾ ਰੋਣ ਡਿਆ ਸੀਗਾ।
ਪਤਾ ਕੀ ਭਾਬੀ, ਇਹਨੂੰ ਲੱਗੀ ਸੀ ਭੁੱਖ, ਮੰਮੀ ਜਿੱਦੇ ਆਈ ਹੋਈ ਸੀ, ਦੁੱਧ ਰਹਿਣ ਦੇ, ਮੈਂ ਫੜ ਲੈਂਦੀ ਆ, ਤੂੰ ਕੰਮ ਕਰ ਲੈ। ਉਹਨਾਂ ਨੂੰ ਕੰਮ ਦਾ ਹੁੰਦਾ ਕਿ ਕੰਮ ਪੂਰਾ ਹੋ ਜਾਏ, ਮੈਂ ਬਹਿ ਜਾਵਾਂ ਬਸ।
ਲੈ ਦੱਸ।
ਤੇ ਬਹਾਨਾ ਲਾਉਂਦੇ ਨੇ, ਮੈਂ ਸਾਰਾ ਕੰਮ ਕਰਦੀ ਹਾਂ। ਸਾਰਿਆਂ ਨੂੰ ਕਹਿੰਦੇ ਫਿਰਦੇ ਮੈਂ ਕੰਮ ਕਰਦੀ ਹਾਂ, ਤੇ ਬੈੱਡ ਤੋਂ ਉੱਠਦੇ ਨਹੀਂ, ਬੱਚਾ ਲੈ ਕੇ ਬਹਿ ਜਾਂਦੇ ਨੇ 5-7 ਮਿੰਟ, ਫਿਰ 5-7 ਮਿੰਟ ਬਾਅਦ ਕਹਿਣਗੇ ਮੈਂ ਸਾਰਾ ਦਿਨ ਬੱਚਾ ਫੜਦੀ ਹਾਂ।
ਕੰਮ ਤੇ ਹੁੰਦਾ ਹੀ ਰਹਿੰਦਾ ਵਾ। ਪਹਿਲਾਂ ਤੇ ਤੁਹਾਨੂੰ ਧਿਆਨ ਰੱਖਣਾ ਚਾਹੀਦਾ ਕਿ ਬੱਚੇ ਨੂੰ ਫੜੋ। ਇਹ ਤੇ ਉਹਨਾਂ ਨੂੰ ਵੀ ਚਾਹੀਦਾ ਵਾ ਕਿ ਪਹਿਲੀ ਪ੍ਰਾਇਓਰਟੀ ਬੱਚਾ ਹੋਣੀ ਚਾਹੀਦੀ ਆ। ਉਹ ਬੱਚਾ ਰੋ ਰੋ ਕੇ ਵੇਖੋ ਕਿਸ ਤਰ੍ਹਾਂ ਕਰੀ ਜਾਂਦੇ ਆ।
ਉਹ ਮੈਂ ਉਹੀ ਤਾਈਓ ਮੈਂ ਭੱਜੀ ਆਈ ਹਾਂ, ਕੰਮ ਛੱਡ ਕੇ ਭੱਜੀ ਆਈ। ਮੈਂ ਭਾਂਡੇ ਵੀ ਨਹੀਂ ਪੂਰੇ ਜੋੜੇ, ਮੈਂ ਕਿਹਾ ਪਹਿਲਾਂ ਮੈਂ ਬੱਚਾ ਫੜਾਂ ਆਪਣਾ। ਰੋਈ ਜਾ ਰਿਹਾ, ਰੋਈ ਜਾ ਰਿਹਾ ਅੱਜ
ਬਹੁਤ ਜ਼ਿਆਦਾ ਰੋਣ ਡਿਆ ਸੀਗਾ। ਇਹ ਗੱਲ ਤੇ ਉਹਨਾਂ ਨੂੰ ਸਮਝਣੀ ਚਾਹੀਦੀ ਆ।
ਨਹੀਂ ਸਮਝਦੇ ਭਾਬੀ, ਬੜਾ ਸਮਝਾ ਕੇ ਵੇਖ ਲਿਆ ਇਹਨਾਂ ਨੂੰ ਵੀ। ਮੈਂ ਕਿਹਾ ਤੁਸੀਂ ਮੰਮੀ ਨੂੰ ਸਮਝਾਓ ਥੋੜਾ ਜਿਹਾ ਕਿ ਟਾਈਮ ਬੱਚਿਆਂ ਦੇ ਨਾਲ, ਮੈਂ ਘਰ ਦਾ ਵੀ ਕਰਾਂ, ਬੱਚੇ ਵੀ ਸਾਂਭਾਂ, ਇਹ ਤੇ ਇਹਨਾਂ ਨੂੰ ਸੋਚਣਾ ਚਾਹੀਦਾ ਹੈ ਨਾ।
ਗੱਲ ਤੇ ਤੁਹਾਡੀ ਸਹੀ ਆ, ਪਰ ਜਦੋਂ ਆਪਾਂ ਆਏ ਉਦੋਂ ਤੇ ਉਹਨਾਂ ਨੇ ਕਹਿ ਤਾ, ਜਾ ਜਾ, ਲੈ ਕੇ ਅੰਦਰ ਚੱਲ ਜਾ।
ਉਹ ਤੁਹਾਡੇ ਸਾਹਮਣੇ ਇਦਾਂ ਦੀਆਂ ਗੱਲਾਂ ਕਰਦੇ ਨੇ। ਗਲੀ 'ਚ ਵੀ ਸਾਰਿਆਂ ਨੂੰ ਕਹਿੰਦੇ ਨੇ ਮੈਂ ਸਾਰਾ ਕੰਮ ਕਰਦੀ ਆ, ਸਾਰਾ ਕੰਮ ਕਰਦੀ ਆ, ਪੁੱਛ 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 ਕਰਦੇ ਨੇ ਇਦਾਂ ਹੀ।
ਜੇ ਕੰਮ ਕਰਦੇ ਹੀ ਨਹੀਂ ਤੇ ਫਿਰ ਇਦਾਂ ਝੂਠੇ ਜੇ ਕਹਿਣ ਦਾ ਕੀ ਮਤਲਬ ਆ?
ਤੁਸੀਂ ਛੱਡ ਦਿਓ ਭਾਬੀ, ਇੱਥੇ ਤੇ ਸਾਨੂੰ ਪਤਾ ਹੈ ਕੌਣ ਕਿੱਦਾਂ ਦਾ ਹੈਗਾ ਹੈ।
ਮੇਰੀ ਗੱਲ ਸੁਣੋ, ਤੁਸੀਂ ਇੰਨੀ ਠੰਡ ਦੇ ਵਿੱਚ ਕੱਪੜੇ ਧੋਂਦੇ ਜੇ, ਬੱਚਾ ਤੁਹਾਡੀ ਫੀਡ ਲੈਂਦਾ, ਜੇ ਉਹ ਬਿਮਾਰ ਪੈ ਗਿਆ ਫੇਰ?
ਪਹਿਲਾਂ ਪਿਆ ਸੀ, ਪਹਿਲਾਂ ਵੀ ਮੈਂ ਇਹੋ ਕਿਹਾ, ਮੈਂ ਕਿਹਾ ਮੰਮਾ ਮੈਂ ਕੱਪੜੇ ਰਹਿਣ ਦਿੰਦੀ ਹਾਂ, ਕੱਪੜੇ ਵਾਸਤੇ 2-3 ਮਹੀਨੇ ਵਾਲੀ ਲਗਵਾ ਲੈਂਦੇ ਆ। ਕਹਿੰਦੇ ਨਹੀਂ, ਪੈਸਿਆਂ ਦਾ ਹੱਥ ਨਹੀਂ ਪੈਂਦਾ, ਤੂੰ ਰਹਿਣ ਦੇ, ਮੈਂ ਧੋ ਲਿਆ ਕਰਾਂ। ਉਹ 5-6 ਦਿਨ ਧੋਂਦੇ ਨੇ, ਫਿਰ ਛੇਵੇਂ ਸੱਤਵੇਂ, ਹਾਏ ਮੇਰਾ ਲੱਕ ਗਿਆ ਈ, ਹਾਏ ਮੇਰਾ ਮੋਢਾ ਗਿਆ ਈ, ਬਸ ਲੈ ਕੇ ਬਹਿ।
ਇਹ ਗੱਲ ਤੇ ਫਿਰ ਵਧੀਆ ਨਹੀਂ ਆ ਕਿ ਕੱਪੜੇ ਉਹ ਆਪ ਧੋ ਦਿੰਦੇ ਸਾਰੇ।
ਕੌਣ ਕੱਪੜੇ ਧੋਂਦਾ ਭਾਬੀ?
ਤੁਸੀਂ ਤੇ ਕਹਿ ਰਹੇ ਸੀਗੇ।
ਕੱਪੜੇ ਧੋਣੇ, ਪਾਣੀ ਮੈਂ ਭਰਦੀ ਆ, ਕੱਪੜੇ ਵਿੱਚ ਮੈਂ ਪਾਉਂਦੀ ਆ, ਸਰਫ ਮੈਂ ਪਾਉਂਦੀ ਆ, ਸੁੱਕਣੇ ਮੈਂ ਪਾਣ ਜਾਂਦੀ ਆ, ਨਿਚੋੜਦੀ ਮੈਂ ਵਾਂ। ਸਿਰਫ ਬਟਨ ਘੁਮਾਉਣ ਦਾ ਹੀ ਉਹ ਕਹਿੰਦੇ ਮੈਂ ਕੱਪੜੇ ਧੋਂਦੀ ਆ।
ਬਟਨ ਘੁਮਾਉਣਾ?
ਸਵਿੱਚ ਘੁਮਾਉਂਦੇ ਨੇ ਬਸ, ਤੇ ਕਹਿੰਦੇ ਸਾਰਾ ਕੱਪੜੇ ਮੈਂ ਧੋਤੇ ਨੇ ਅੱਜ।
ਜੇ ਇਸ ਤਰ੍ਹਾਂ ਕਰਦੇ ਆ, ਇਹ ਗੱਲ ਤੇ ਬੜੀ ਗਲਤ ਆ। ਉਹਨਾਂ ਨੂੰ ਤੇ ਤੁਹਾਨੂੰ ਸਮਝਣਾ ਚਾਹੀਦਾ, ਬੱਚਾ ਛੋਟਾ ਵਾ, ਛੋਟੇ ਬੱਚੇ ਨਾਲ ਕਿੱਥੇ ਇੰਨਾ ਕੰਮ ਹੁੰਦਾ ਵਾ?
ਮੈਂ ਤਾਂ ਸਗੋਂ ਮੰਮੀ ਨੂੰ ਕਿਹਾ ਸੀ, ਮੈਂ ਕਿਹਾ ਮੰਮੀ ਮੈਨੂੰ 2 ਕੁ ਮਹੀਨੇ ਪੇਕੇ ਲੈ ਜਾਓ, ਮੈਂ ਠੰਡ ਠੰਡ ਕੱਢ ਆਵਾਂਗੀ ਤੁਹਾਡੇ ਘਰ।
ਤੁਹਾਨੂੰ ਤੇ ਆਪਾਂ ਕਿਹਾ ਸੀਗਾ ਕਿ ਤੁਸੀਂ ਆ ਜਾਓ, ਇੰਨੀ ਠੰਡ ਹੈਗੀ ਆ।
ਫਿਰ ਮੈਂ ਕਿਹਾ ਚੱਲ ਨਹੀਂ, ਠੰਡ 'ਚ ਕਿਵੇਂ ਮੰਮੀ ਨੂੰ ਵੀ ਪਰੇਸ਼ਾਨ, ਤੁਹਾਨੂੰ ਵੀ ਪਰੇਸ਼ਾਨ ਕਰ, ਆਪਣੇ ਘਰ 'ਚ ਹੀ ਬੱਚਾ ਰਹਿੰਦਾ ਹੈ। ਚੱਲ ਕੰਮ ਕਰਨ ਤੋਂ ਬਾਅਦ ਤੇ ਮੈਂ ਤੇ ਮੰਮੀ ਨੂੰ ਕਹਿ ਦਿੰਦੀ ਹਾਂ, ਮੈਂ ਕਿਹਾ ਮੰਮੀ ਚਾਹ ਧਰ ਦੋ, ਠੰਡ ਬੜੀ ਲੱਗਦੀ ਪਈ ਹੈ।
ਤੇ ਬਣਾ
ਮੰਮੀ ਬਣਾ ਤੇ ਦਿੰਦੇ ਨੇ। ਸੁਣ ਲਓ, ਚਾਹ ਬਣਾਉਣ ਦੀ ਵੀ ਤੁਹਾਨੂੰ ਦੱਸਦਾ, ਚਾਹ 'ਚ ਪਾਣੀ ਤੇ ਲਾਚੀਆਂ ਬਸ, ਤੇ ਕਹਿੰਦੇ ਜਾ ਕੱਪ 'ਚ ਪਾ ਲਿਆ ਜਾ ਕੇ ਚਾਹ, ਇੱਦਾਂ ਕਰਦੇ ਜੇ। ਤੇ ਜਾ ਕੇ ਵੇਖਿਆ ਤੇ ਚਾਹ ਹੈ ਹੀ ਨਹੀਂ। ਤੇ ਫਿਰ ਚਾਹ ਮੈਂ ਖੰਡ ਪੱਤੀ ਮੈਂ ਪਾਣੀ ਹੈ ਜਾ ਕੇ, ਫਿਰ ਚਾਹ ਲਿਆ ਕੇ ਰੱਖਦੀ ਹਾਂ, ਉਹਨਾਂ ਨੂੰ ਵੀ ਪਿਲਾਉਂਦੀ ਹਾਂ ਤੇ ਆਪ ਵੀ ਪੀਂਦੀ ਹਾਂ। ਫਿਰ ਮੈਂ ਮੁੰਡਾ ਸਵਾਇਆ ਹੁੰਦਾ ਹੈ, ਮੈਂ ਕਹਿੰਦੀ ਹਾਂ ਚੱਲ ਮੈਂ ਵੀ ਥੋੜ੍ਹੀ ਦੇਰ ਲੰਬੇ ਪੈ ਜਾਵਾਂ, ਮੇਰਾ ਵੀ ਲੱਕ ਲੁੱਕ ਪੀੜ ਹੁੰਦਾ ਹੈ ਨਾ, ਤੇ ਲੰਬੇ ਪੈਣ ਦਾ ਟਾਈਮ ਆਉਂਦਾ, ਉਦੋਂ ਕਾਕਾ ਉੱਠ ਕੇ ਬਹਿ ਜਾਂਦਾ ਹੈ, ਤੇ ਰੈਸਟ ਮੈਂ ਕੀ ਕਰਾਂ ਫਿਰ?
ਗੱਲ ਤੇ ਤੁਹਾਡੀ ਸਹੀ ਆ। ਛੋਟੇ ਬੱਚਿਆਂ ਨਾਲ ਤੇ ਵੈਸੇ ਹੀ ਰੈਸਟ ਨਹੀਂ ਹੁੰਦੀ, ਕਿਉਂਕਿ ਰਾਤੀ ਇਹ ਸੌਂਦੇ ਨਹੀਂ ਆ ਤੇ
ਸਾਰੀ ਰਾਤ ਉੱਠਿਆ ਰਹਿੰਦਾ ਹੈ, ਰੂ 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 ਕਰਦਾ ਰਹਿੰਦਾ ਸਾਰਾ ਦਿਨ ਵੀ।
ਫਿਰ ਇਸ ਹਿਸਾਬ ਨਾਲ ਤੇ ਤੁਹਾਨੂੰ ਕੋਈ ਰੈਸਟ ਦਾ ਟਾਈਮ ਹੀ ਨਹੀਂ ਮਿਲਦਾ ਹੋਣਾ।
ਨਾ।
ਇਸ ਤਰ੍ਹਾਂ ਤੇ ਤੁਹਾਡਾ ਸਰੀਰ ਖਰਾਬ ਹੋ ਜਾਊਗਾ। ਤੇ ਤੁਸੀਂ ਕਹਿੰਦੇ ਨਹੀਂ ਆ?
ਬੜੀ ਵਾਰੀ ਕਿਹਾ ਭਾਬੀ ਮੈਂ ਕਿ ਕੰਮ ਥੋੜਾ ਬਹੁਤਾ ਕਰ ਲਿਆ ਕਰੋ, ਮੈਨੂੰ ਵੀ ਸਾਥ ਮਿਲ ਜਾਏਗਾ, ਨਾਲ ਜਲਦੀ ਕੰਮ ਫ੍ਰੀ ਹੋ ਜਾਏਗਾ।
ਚਲੋ ਕੋਈ ਗੱਲ ਨਹੀਂ, ਮੈਂ ਨਾ ਮੰਮੀ ਨਾਲ ਗੱਲ ਕਰਦੀ ਹਾਂ, ਤੁਸੀਂ ਆਪਣੀ ਥੋੜੀ ਤਿਆਰੀ ਰੱਖਿਓ।
ਭਾਬੀ, ਤਿਆਰੀ ਕਾਹਦੀ?
ਤੁਸੀਂ ਨਾ ਦੋ ਚਾਰ ਸੂਟ ਆਪਣੇ ਬੈਗ 'ਚ ਪਾ ਲਓ ਤੇ ਬਾਕੀ ਗੱਲ ਮੈਂ ਮੰਮੀ ਨਾਲ ਕਰਨ ਤੋਂ ਬਾਅਦ ਦੱਸਦੀ ਹਾਂ।
ਦੱਸ ਜਾਂਦੇ ਭਾਬੀ ਮੈਨੂੰ ਥੋੜਾ ਜਿਹਾ।
ਤੁਸੀਂ ਨਾ ਪੈਕਿੰਗ ਕਰੋ, ਮੈਂ ਮੰਮੀ ਨਾਲ ਗੱਲ ਕਰ।
ਚਲੋ ਕੋਈ ਗੱਲ ਨਹੀਂ ਭਾਬੀ।
ਮੰਮੀ, ਇੱਕ ਮਿੰਟ ਗੱਲ ਸੁਣਿਓ।
ਕੀ ਗੱਲ ਪੁੱਤਰ?
ਆਇਓ ਜਰਾ।
ਹਾਂ ਬੇਟਾ, ਕੀ ਗੱਲ ਹੈ? ਕੀ ਗੱਲ, ਪਰੇਸ਼ਾਨ ਲੱਗਦੀ ਪਈ ਹੈ?
ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਠੀਕ ਹੈ ਨਾ ਸਭ ਕੁਛ? ਘਰੋਂ ਤਾਂ ਨਹੀਂ ਫੋਨ ਆਇਆ ਕੋਈ?
ਘਰੋਂ ਕੋਈ ਫੋਨ ਨਹੀਂ ਆਇਆ। ਆਪਾਂ ਇਸ ਤਰ੍ਹਾਂ ਕਰਦੇ ਹਾਂ, ਮਿੰਨੀ ਨੂੰ ਥੋੜੇ ਦਿਨ ਆਪਣੇ ਵੱਲ ਲੈ ਜਾਂਦੇ ਹਾਂ।
ਉਹ ਕਿਉਂ?
ਉਹ ਕਿਉਂ? ਤੁਸੀਂ ਆਪ ਨਹੀਂ ਵੇਖਣ ਦੇ, ਉਹ ਛੋਟਾ ਜਿਹਾ ਬੱਚਾ ਲੈ ਕੇ ਵਿਚਾਰੀ ਸਾਰਾ ਘਰ ਦਾ ਕੰਮ ਕਰਦੀ ਆ, ਉੱਤੋਂ ਇੰਨੀ ਠੰਡ ਹੈਗੀ ਆ, ਕੱਪੜੇ ਧੋਣੇ ਪਾਏ ਹੋਏ ਆ, ਠੰਡ ਦੇ ਵਿੱਚ ਤੁਸੀਂ ਆਪ ਵੇਖੋ, ਫੀਡ ਲੈਂਦਾ ਬੱਚਾ, ਤੇ ਜੇ ਉਹਨੂੰ ਠੰਡ ਲੱਗ ਗਈ ਫੇਰ? ਤੇ
ਹਾਏ, ਏਦਾਂ ਚੰਗਾ ਲੱਗਿਆ? ਉਹਦੀ ਸੱਸ ਕੀ ਸੋਚੇਗੀ?
ਸੱਸ ਕੀ ਸੋਚੇਗੀ? ਸੱਸ ਤੇ ਬੈਠੀ ਰਹਿੰਦੀ ਸਾਰੀ ਦਿਹਾੜੀ, ਕੰਮ ਤੇ ਕੋਈ ਕਰਾਂਦੀ ਨਹੀਂ ਆ ਉਹਦੇ ਨਾਲ।
ਅਸੀਂ ਵੀ ਤੇ ਨਹੀਂ, ਅਸੀਂ ਵੇਖ ਲਾ ਦੋਨੇ ਮਾਵਾਂ ਧੀਆਂ ਫ੍ਰੀ ਹੋ ਕੇ ਆਈਆਂ ਹੀ ਆ ਨਾ, ਤੇ 2 ਘੰਟੇ 'ਚ ਬੰਦਾ ਫ੍ਰੀ ਹੋ।
ਉਹਨੂੰ ਚਾਹੀਦਾ ਨਾ।
ਮੈਂ ਵੀ ਉਹਦੇ ਨਾਲ ਇਹੀ ਗੱਲਾਂ ਲੱਗੀ ਹੋਈ ਉਹਦੀ ਸੱਸ ਨਾਲ।
ਉਹੀ ਤੇ ਨਾ ਮੰਮੀ, ਮੇਰੀ ਗੱਲ ਸੁਣੋ, ਬੱਚਾ ਕਿੱਥੇ ਮਾਂ ਤੋਂ ਬਿਨਾਂ ਰਹਿੰਦਾ ਵਾ? ਤੁਹਾਨੂੰ ਵੀ ਪਤਾ ਵਾ, ਕਾਸ਼ਵੀ ਜਦੋਂ ਛੋਟੀ ਸੀ ਕਿੰਨਾ ਤੰਗ ਕਰਦੀ ਸੀ, ਮੈਂ ਨਾਲ ਹੀ ਰਹਿੰਦੀ ਸੀ ਉਹਦੇ 24 ਘੰਟੇ।
ਨਹੀਂ, ਉਹ ਤੇ ਹੈ ਹੀ। ਤੇ ਹੁਣ ਜਦੋਂ ਅਸੀਂ ਆਏ ਆ ਤੇ 5 ਮਿੰਟ ਅਸੀਂ ਗੱਲਾਂ ਵੀ ਸੁਣਦੇ ਪਏ, ਕਿੱਦਾਂ ਰੋਣ ਡਿਆ ਸੀ ਤੇ ਕਿੱਦਾਂ ਬੋਲਦੀ ਪਈ ਸੀ ਉਹ।
ਉਹੀ ਤੇ ਮਿੰਨੀ ਕਹਿਣ ਦੀ ਆ ਕਿ ਕਿੰਨਾ ਰੋਂਦਾ ਵਾ ਤੇ ਮੰਮੀ ਨਾਲ ਕੰਮ ਨਹੀਂ ਕਰਾਂਦੇ, ਸਾਰਾ ਕੰਮ ਵਿਚਾਰੀ ਆਪ ਇਕੱਲੀ ਕਰਦੀ ਤੇ ਫਿਰ ਵੀ ਉਹਦਾ ਗੁਣ ਨਹੀਂ ਪੈਂਦਾ ਇੱਥੇ।
ਜਾਂ ਫਿਰ ਇਸ ਤਰ੍ਹਾਂ ਕਰੀਏ, ਬਹਾਨੇ ਸਿਰ ਲੈ ਜਾਂਦੇ ਆਂ। ਤੇ ਅਸੀਂ ਇਸ ਤਰ੍ਹਾਂ ਹੁਣ ਮੈਂ ਕਹਿ ਦਿੰਦੀ ਆ ਨਾ ਕਿ ਭੈਣ ਜੀ, ਅਸੀਂ ਮਿੰਨੀ ਨੂੰ ਲੈ ਜਾਈਏ ਨਾਲ, ਤੇ ਜੇ ਪੁੱਛੇਗੀ ਨਾ ਕਿਉਂ, ਤੇ ਤੂੰ ਕਹਿ ਦੇਈਂ ਕਿ ਸ਼ਾਮ ਨੂੰ ਅਸੀਂ ਘੁੰਮਣ ਜਾਣਾ ਵਾ ਤੇ।
ਬਹਾਨਾ ਕਾਹਦਾ ਲਾਣਾ? ਸਿੱਧਾ ਕਹਿ ਦਿੰਦੇ ਆਪਾਂ ਲੈ ਕੇ ਜਾਣਾ ਵਾ। ਉਹ ਨਾਲੇ ਮਾਂ ਇੰਨਾ ਕੰਮ ਕਰਦੀ ਠੰਡ 'ਚ, ਮਾਂ ਦੀ ਠੰਡ ਬੱਚੇ ਨੂੰ ਲੱਗਦੀ, ਤੇ ਜੇ ਮਾਂ ਵੀ ਬਿਮਾਰ ਪੈ ਗਈ ਤੇ ਬੱਚੇ ਨੂੰ ਕੌਣ ਸਾਂਭੂਗਾ?
ਇਹ ਵੀ ਗੱਲ ਸਹੀ, ਠੀਕ ਹੋਈ।
ਤੇ ਹੋਰ ਕੀ।
ਚੱਲ ਲੈ ਜਾਂਦੇ ਅਸੀਂ, ਸਾਨੂੰ ਕਿਸੇ ਦਾ ਡਰ ਥੋੜੀ ਮਾਰਿਆ ਵਾ।
ਮੈਂ ਤੇ ਉਹੀ ਕਹਿਣੀ, ਤੁਸੀਂ ਕਹੋ ਉਹਨਾਂ ਨੂੰ।
ਨਹੀਂ, ਮੈਂ ਕਹਿ ਦਿੰਦੀ ਆ। ਨਹੀਂ, ਚੰਗਾ ਸਗੋਂ ਤੂੰ ਮੈਨੂੰ ਦਲੇਰੀ ਦੇ ਦਿੱਤੀ। ਮੈਂ ਕਹਿ ਦਿੰਦੀ ਆ, ਇਹ 'ਚ ਕੋਈ ਡਰ ਵਾਲੀ ਥੋੜੀ ਗੱਲ ਐ, ਅੰਨਾ ਦੀ ਧੀ ਵੀ ਤੇ ਆਂਦੀ ਹੀ ਆ।
ਮੈਂ ਤੇ ਉਹੀ ਕਹਿਣੀ, ਮੈਂ ਮਿੰਨੀ ਨੂੰ ਕਹਿ ਤਾ ਹੈ, ਤੂੰ ਕੱਪੜੇ ਪੈਕ ਕਰ ਲਾ।
ਕਹਿ ਵੀ ਦਿੱਤਾ ਈ?
ਮੰਮੀ ਨਾਲ ਗੱਲ ਕਰ ਲੈਣੀ।
ਚੱਲ ਕੋਈ ਗੱਲ ਨਹੀਂ, ਮੈਂ ਕਹਿ ਦਿੰਦੀ ਉਹਨਾਂ ਨੂੰ, ਇਹਦੇ 'ਚ ਕਿਹੜੀ ਗੱਲ ਹੈਗੀ ਆ।
ਚਲੋ।
ਚੱਲ ਆ ਜਾ।
ਲੱਗਦਾ ਵਾ ਮਿੰਨੀ ਲੈ ਕੇ ਚੱਲੇ, ਨੂੰਹ ਸੱਸ ਸਲਾਹਾਂ ਕਰਦੀਆਂ ਪਈਆਂ, ਪਰ ਮੈਂ ਨਹੀਂ ਜਾਣ ਦੇਣਾ। ਠੰਡ ਬੜੀ, ਮੇਰੇ ਕੋਲ ਕਿੱਥੇ ਹੋਣਾ, ਮੇਰੇ ਤੇ ਅੱਗੇ ਨਹੀਂ ਗੋਡੇ ਚੱਲਦੇ। ਇਹਨੂੰ ਸਮਝਾਨੀ ਆਂ। ਆਜੋ ਭੈਣ ਜੀ, ਆਜੋ।
ਹਾਂਜੀ, ਹਾਂਜੀ। ਨਹੀਂ ਭੈਣ ਜੀ, ਤੁਹਾਡੇ ਨਾਲ ਨਾ ਇੱਕ ਗੱਲ ਕਰਨੀ ਅਸੀਂ।
ਹਾਂਜੀ, ਦੱਸੋ।
ਤੇ ਗੱਲ ਇਸ ਤਰ੍ਹਾਂ ਕਰਨੀ ਹੈ, ਅਸੀਂ ਨਾ ਮਿੰਨੀ ਨੂੰ ਨਾ ਹਫ਼ਤਾ ਕੁ ਲੈ ਜਾਂਦੇ ਆਂ ਆਪਣੇ ਘਰ।
ਕਿਉਂ?
ਨਹੀਂ ਭੈਣ ਜੀ, ਠੰਡ ਬਹੁਤ ਜ਼ਿਆਦਾ ਹੈਗੀ ਹੈ, ਛੋਟਾ ਬੱਚਾ ਬਹੁਤ ਪਰੇਸ਼ਾਨ ਹੈਗਾ, ਉਹ ਕੁੜੀ ਆਪ ਸਾਡੀ ਬਹੁਤ ਪਰੇਸ਼ਾਨ ਹੈ। ਇਹਨੇ ਤੇ ਅੱਧੇ ਘੰਟੇ ਵਿੱਚ ਹੀ ਵੇਖ ਲਿਆ ਸਭ ਕੁਛ।
ਨਹੀਂ, ਉਹ ਤੇ ਹੈ, ਠੰਡ ਤੇ ਹੈਗੀ ਓ ਹੈ।
ਨਹੀਂ, ਠੰਡ ਤੇ ਭਾਵੇਂ ਹੈਗੀ, ਸਾਰਾ ਕੰਮ ਕੁੜੀ ਨੂੰ ਕੱਲਿਆਂ ਕਰਨਾ ਪੈਂਦਾ ਵਾ। ਅਸੀਂ ਬੋਲਦੇ ਸੋਹਣੇ ਨਹੀਂ ਲੱਗਦੇ ਤੁਹਾਡੇ ਘਰ ਦੇ ਵਿੱਚ, ਪਰ ਤੁਹਾਨੂੰ ਵੀ ਥੋੜਾ ਜਿਹਾ ਚਾਹੀਦਾ ਬੱਚੇ ਦੇ ਨਾਲ ਕੰਮ ਕਰਵਾਏ ਬੰਦਾ।
ਨਹੀਂ, ਮੈਂ ਕਰਵਾਨੀ ਆ, ਤੇ ਨਹੀਂ ਗੱਲ ਹੈਗੀ, ਮੈਂ ਅੱਗੋਂ ਹੋਰ ਕਰਵਾ ਲਾਂਗੀ।
ਉਹ ਨਹੀਂ ਭੈਣ ਜੀ, ਜੇ ਤੁਸੀਂ ਕਰਵਾਉਂਦੇ ਹੁੰਦੇ ਨਾ, ਇਹ ਹਾਲ ਥੋੜੀ ਹੋਣਾ ਸੀ ਕੁੜੀ ਦਾ। ਕੁੜੀ ਦੇ ਹੱਥ ਦੇਖੋ, ਐ ਮਰੁੰਡਾ ਜਿਹੀ ਹੋਈ ਪਈ ਸਾਡੀ।
ਉਹ ਸਰਦੀ ਕਰਕੇ ਹੋਏ ਆ।
ਤੇ ਤੁਹਾਡੇ ਕਿਉਂ ਨਹੀਂ ਹੋਏ ਹੋਏ ਫਿਰ?
ਉਹ ਸਰਦੀ ਕਰਕੇ, ਐਡੀ ਐਵੇਂ ਵਹਿਮ ਨਾ ਕਰੋ।
ਇਹ ਵੇਖੋ, ਮੇਰੀ ਨੂੰਹ ਵੇਖੋ ਹਾਂ, ਤੇ ਮਜਾਲ ਇਸ ਤਰ੍ਹਾਂ ਰੱਖਿਆ ਹੋਵੇ, ਪਿੱਛੇ ਬਿਮਾਰ ਪਈ ਹੈ ਪੂਰੇ, ਅਸੀਂ 15-20 ਦਿਨ ਇਹਨੂੰ ਰੈਸਟ ਕਰਾਈ ਹੈ, ਆਪਣੇ ਪਿੱਛੇ ਕਰਵਾਈ ਸੀ, ਇਹਦੇ ਪਿੱਛੇ ਨਹੀਂ ਕਰਵਾਈ।
ਤੁਸੀਂ ਇਹ ਸੋਚੋ ਨਾ, ਠੰਡ ਇੰਨੀ ਜ਼ਿਆਦੀ ਆ, ਜੇ ਉਹ ਇੰਨਾ ਕੰਮ ਕਰਨਗੇ ਤੇ ਬੱਚੇ ਨੂੰ ਵੀ ਤੇ ਠੰਡ ਲੱਗੂਗੀ। ਉਹ ਨਾਲੇ ਇੰਨਾ ਛੋਟਾ ਬੱਚਾ ਨਾ ਸਾਰੀ ਰਾਤ ਸੌਣ ਨਹੀਂ ਦਿੰਦਾ। ਮੈਨੂੰ ਪਤਾ, ਕਾਸ਼ ਜਦੋਂ ਛੋਟੀ ਸੀ, ਸਾਨੂੰ ਸਾਰੀ ਰਾਤ ਨਹੀਂ ਸੌਣ ਦਿੰਦੀ, ਤੇ ਸਵੇਰੇ ਫੇਰ ਉੱਠ ਕੇ ਸਾਰਾ ਕੰਮ ਆਪ ਕਰਨਾ, ਉਹ ਕਿੱਡਾ ਔਖਾ ਹੋ ਜਾਂਦਾ ਇੱਕ ਲੇਡੀ ਵਾਸਤੇ।
ਤੇ ਹਿਸਾਬ ਲਾ ਲਓ, ਜਦੋਂ ਸਾਡੀ ਹੈਗੀ ਸੀ ਨਾ ਪੋਤਰੀ ਮੇਰੀ ਛੋਟੀ, ਤੇ ਅਸੀਂ ਢਿੱਡ ਤੇ ਸਵਾ ਦਿੰਦੇ ਸੀ, ਤੇ ਜੇ ਇੱਕ ਜਣਾ ਜਾਗਦਾ ਸੀ, ਜੇ ਇਹ ਜਾਗਦੀ ਸੀ ਤੇ ਮੈਂ ਇਹਨੂੰ ਨਹੀਂ ਠਾਂਦੀ ਸੀ, ਤੇ ਜੇ ਮੈਂ ਜਾਗਦੀ ਸੀ ਨਾ ਸਾਰੀ ਰਾਤ, ਤੇ ਇਹਨੇ ਮੈਨੂੰ ਆਵਾਜ਼ ਨਹੀਂ ਦਿੰਦੀ ਕਿ ਮੰਮੀ ਉੱਠ ਜਾਵੋ, ਕਿ ਕੁੜੀ ਸਾਰਾ ਕੰਮ ਕਰ ਲੈਂਦੀ। ਉਹਨੂੰ ਪਤਾ ਵਾ ਕਿ ਅਸੀਂ ਦੋਨੇ ਜਣੇ ਕੰਮ ਕਰਦੀਆਂ ਪਈਆਂ। ਤੇ ਜੇ ਸਾਡੇ ਕਿਸੇ ਵੇਲੇ ਆਪ ਘਰ ਹੁੰਦੇ ਸੀ, ਉਹਨੂੰ ਬੱਚਾ ਫੜਾ ਦਈਦਾ ਸੀ, ਤੇ ਅਸੀਂ ਨੂੰਹ ਸੱਸ 2 ਘੰਟਿਆਂ 'ਚ ਵਿਹਲੇ ਹੋ ਜਾਈਦੇ। ਸਾਰਾ ਦਿਨ ਭੈਣ ਜੀ ਅਸੀਂ ਫ੍ਰੀ ਰਹਿੰਦੇ, ਤੇ ਸਾਰਾ ਦਿਨ ਹੁਣ ਮੇਰੀ ਕੁੜੀ ਕੰਮ ਲੱਗੀ ਰਹਿੰਦੀ, ਤੇ ਤੁਸੀਂ ਆਰਾਮ ਨਾਲ ਕਦੀ ਮੰਜੇ ਤੇ ਬੈਠੇ ਰਹਿੰਦੇ ਹੋ। ਹੁਣ ਅਸੀਂ ਆਪ ਆਪਣੀ ਅੱਖੀਂ ਦੇਖ ਲਿਆ ਵਾ, ਤੁਸੀਂ ਮੁੰਡੇ ਨੂੰ ਇੱਥੇ ਬਿਠਾ ਕੇ ਆਪ ਤੁਸੀਂ ਬੂਟਿਆਂ ਦੇ ਦੁਆਲੇ ਹੋਏ ਹੋ, ਤੇ ਬੂਟੇ ਕੋਈ ਭੱਜ ਥੋੜੀ ਜਾਣੇ ਸੀ ਕਿਤੇ।
ਉਹ ਭੈਣ ਜੀ, ਸਾਰਾ ਕੁਝ ਘਰ ਦਾ ਦੇਖਣਾ ਪੈਂਦਾ।
ਤੇ ਬੂਟੇ ਹੀ ਵੇਖਣੇ ਸੀ ਜੇ ਬਸ?
ਕੋਈ ਗੱਲ ਨਹੀਂ, ਫੇਰ ਕੀ ਹੋਇਆ?
ਉਹ ਨਹੀਂ ਭੈਣ ਜੀ।
ਬੱਚੇ ਦਾ ਵੀ ਖਿਆਲ ਕਰੀਦਾ।
ਚਲੋ ਸਾਰੀਆਂ ਗੱਲਾਂ ਛੱਡੋ। ਕਿਰਨ ਬੇਟਾ, ਹਫ਼ਤਾ ਕੁ ਲੈ ਜਾਣੇ ਅਸੀਂ ਉਹਨੂੰ ਆਪਣੇ ਘਰ।
ਨਹੀਂ, ਨਹੀਂ, ਮੈਂ ਜਾਣ ਨਹੀਂ ਦੇਣਾ ਹੈਗਾ ਮਿੰਨੀ ਨੂੰ।
ਜਾਣ ਕਿਉਂ ਨਹੀਂ ਦੇਣਾ?
ਨਹੀਂ, ਮਿੰਨੀ ਨੂੰ ਜਾਣ ਨਹੀਂ ਦੇਣਾ। ਸਾਡਾ ਵੀ ਨਹੀਂ ਨਾ ਸਰਨਾ ਹੈਗਾ ਮਿੰਨੀ ਬਿਨਾ।
ਹਾਂ, ਕੰਮ ਪਿੱਛੇ ਨਹੀਂ ਸਰਨਾ, ਕੰਮ ਪਿੱਛੇ ਰੱਖਦੇ ਪਏ
ਨਹੀਂ, ਕੰਮ ਪਿੱਛੇ ਨਹੀਂ ਰੱਖਦੇ ਪਏ, ਗੱਲ ਤੁਸੀਂ ਸਮਝੋ ਨਾ, ਘਰ ਰਹਿਣ ਦਿਓ, ਬੱਚੇ ਨਾਲ ਘਰ 'ਚ ਰੌਣਕ ਵੀ ਤੇ ਹੁੰਦੀ ਹੈ।
ਦੱਸ ਦੋ ਹੁਣ। ਆ ਜਾਓ।
ਉਹਨਾਂ ਦਾ ਵੀ ਬੇਟਾ ਚੱਲਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ ਜਾਣੇ? ਤੇ ਇਹ ਸਟੋਰੀ ਬਣਾਈ ਗਈ ਆ ਨੂੰਹ ਦੇ ਉੱਤੇ ਤੇ ਸੱਸ ਦੇ ਉੱਤੇ ਕਿ ਸੱਸ ਜਿਹੜੀ ਹੈਗੀ ਆ ਬੜੀ ਕੰਮਚੋਰ ਹੈਗੀ ਆ ਤੇ ਬੱਚਾ ਫੜ ਕੇ ਤੇ ਨੂੰਹ ਨੂੰ ਕਹਿੰਦੀ ਤੂੰ ਸਾਰਾ ਘਰ ਦਾ ਕੰਮ ਕਰ, ਭਾਵੇਂ ਠੰਡ ਹੈਗੀ ਭਾਵੇਂ ਗਰਮੀ ਹੈਗੀ ਆ।
ਤੁਸੀਂ ਦੱਸੋ, ਮੈਸੇਜ ਕਰੋ।
ਓਕੇ ਬਾਏ। ਮਾਈਕ ਤੇ ਨਹੀਂ ਹੈਗਾ ਤੁਹਾਡੇ ਕੋਲ?
ਓਕੇ।
ਬੇਟਾ ਆਉਣ ਵਾਲਾ।
ਉਹਨਾਂ ਨੇ ਆਪਣਾ ਬੇਟਾ ਲੈਣ ਜਾਣਾ।
ਹਾਂ, ਇਹਦੇ ਚ ਬੇਸਿਕਲੀ ਮੈਸੇਜ ਇਹ ਹੈਗਾ ਏ
ਕਿ ਰਲ ਮਿਲ ਕੇ ਕਰੋ।
ਜਿਹੜੀਆਂ ਕੰਮ ਆਪ ਨਹੀਂ ਕਰਦੀਆਂ, ਨੂੰਹਾਂ ਨੂੰ ਡਰ, ਜਿਨ੍ਹਾਂ ਦੇ ਬੱਚੇ ਛੋਟੇ ਆ, ਇਹ ਗੱਲ ਥੋੜੀ।
ਤੇ ਬਾਹਰ ਇਹ ਕਹਿੰਦੀਆਂ ਵਾ ਕਿ ਆਪਾਂ ਸਾਰਾ ਕੰਮ ਕਰਦੀਆਂ, ਆਪਾਂ ਸਾਰਾ ਕੰਮ ਕਰਦੀਆਂ। ਨਾਲੇ ਛੋਟੇ ਬੱਚਿਆਂ ਦੇ ਨਾਲ ਨਾ ਬੜਾ ਮੁਸ਼ਕਿਲ ਹੋ ਜਾਂਦਾ ਵਾ ਸਾਰਾ ਐਡਜਸਟ ਕਰਨਾ। ਜੇ ਸੱਸਾਂ ਨਾਲ ਕੋਆਪਰੇਟ ਕਰਨਗੀਆਂ ਤੇ ਬੜਾ ਆਸਾਨ ਹੋ ਜਾਊਗਾ ਇੱਕ ਨੂੰਹ ਵਾਸਤੇ ਸਾਰਾ ਕੁਛ, ਕਿਉਂਕਿ ਇੱਕ ਬੱਚਾ ਸਾਂਭਣਾ ਅੱਜ ਕੱਲ੍ਹ ਬਹੁਤ ਜ਼ਿਆਦਾ ਮੁਸ਼ਕਿਲ ਹੈਗਾ ਵਾ, ਘਰ ਦਾ ਕੰਮ, ਕਿਉਂਕਿ ਬੱਚੇ ਨੇ ਸਾਰੀ ਰਾਤ ਨਹੀਂ ਸੌਣ ਦੇਣਾ। ਬੇਸਿਕਲੀ ਇਹਦੇ ਵਿੱਚ ਸੱਸਾਂ ਦੇ ਉੱਤੇ ਹੀ ਹੈਗਾ ਵਾ ਕਿ ਜੇ ਤੁਸੀਂ ਸਮਝੋ ਨਾ ਤੇ ਫਿਰ ਸਾਰਾ ਕੁਛ ਆਸਾਨ ਹੋ ਜਾਏਗਾ, ਪੇਕੇ ਵਾਲਿਆਂ ਨੂੰ ਨੌਬਤ ਹੀ ਨਹੀਂ ਆਊਗੀ ਇੰਨੀ ਜ਼ਿਆਦਾ ਬੋਲਣ ਦੀ, ਜਿਵੇਂ ਇਹਦੇ ਵਿੱਚ ਇਹਨਾਂ ਨੇ।
ਮੈਂ ਬੋਲੀ ਆ।
ਵੈਸੇ ਇਹ ਰੋਲ ਭੈਣ ਜੀ ਨੇ, ਪੁਸ਼ਪਿੰਦਰ ਭੈਣ ਜੀ ਨੇ ਰੋਲ ਨਿਭਾਇਆ, ਵੈਸੇ ਉਹ ਖੁਦ ਆਪਣਾ ਘਰ ਦਾ ਕੰਮ।
ਨਾਲੇ ਉਹਨਾਂ
ਨੂੰ ਮੁਸ਼ਕਿਲ
ਕਰਨਾ ਹੀ ਪੈਂਦਾ ਜੀ, ਕਰਨਾ ਪੈਂਦਾ ਹੈ। ਐਡਜਸਟਮੈਂਟ ਬੱਚਿਆਂ ਨਾਲ ਕਰਨੀ ਪੈਂਦੀ ਹੈ।
ਛੋਟੀ ਤੁਹਾਡੀ?
ਬੜੀ ਛੋਟੀ, ਮੈਂ ਕਹਿੰਦੀ ਬਹੁਤ ਤੰਗ ਕਰਦੀ।
ਦੇਖੋ ਵੀ ਸਾਡੇ ਸਾਰਿਆਂ ਦੇ ਪੋਤਰੇ ਪੋਤਰੀਆਂ ਛੋਟੇ ਛੋਟੇ ਹੀ ਹੈਗੇ ਜੇ।
ਹਾਂ।
ਤੇ ਸਾਰੇ ਨਾਲ ਕੋਆਪਰੇਟ ਕਰਦੇ ਆ ਤੇ ਤੁਸੀਂ ਵੀ ਸਾਰੇ ਜਾਣੇ ਕੋਆਪਰੇਟ ਕਰਿਆ ਕਰੋ ਕਿ ਨੂੰਹਾਂ ਨੂੰ ਵੀ ਚੰਗਾ ਲੱਗੇ, ਉਹਨਾਂ ਨੂੰ ਵੀ ਲੱਗੇ ਕਿ ਆਪਾਂ ਮਤਲਬ ਕਿ ਸਾਨੂੰ ਇੱਕ ਸੱਸ ਨਹੀਂ, ਇੱਕ ਮਾਂ ਹਨਾ ਮਿਲੀ ਆ। ਜਿਸ ਤਰ੍ਹਾਂ ਉਹਨਾਂ ਦੀਆਂ ਬਿਲਕੁਲ ਨਾ, ਚਾਹ ਦਾ ਕੱਪ ਪਿਆ ਦੇਣ, ਐਪਰੀਸ਼ੀਏਟ ਕਰਨ ਕਿ ਇੰਨਾ ਵਧੀਆ ਕੀਤਾ ਤੂੰ, ਆਹ ਕੀਤਾ, ਹਨਾ, ਤੇ ਉਹਦੇ ਨਾਲ ਹੀ ਨੂੰਹਾਂ ਕਿੰਨੀਆਂ ਖੁਸ਼ ਹੋ ਜਾਂਦੀਆਂ।
ਪਿਆ ਦੇਣ।
ਤੇ ਚਲੋ ਜੀ, ਜੇ ਤੁਹਾਨੂੰ ਸਾਡੀ ਸਟੋਰੀ ਵਧੀਆ ਲੱਗੀ, ਸਟੋਰੀ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। Thank you so much.